Punjab ਦੇ ਲੱਖਾਂ ਹੀ ਦਲਿਤ ਲੋਕ, ਦੇਸ਼ ਦੇ ਲੱਖਾਂ ਹੀ ਦਲਿਤ ਭਾਈਚਾਰੇ ਦੇ ਲੋਕ ਜਿਹੜੇ ਨੇਗੇ, ਉਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਅਪਣਾਇਆ ਹੋਇਆ ਹੈਗਾ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਆਪਣਾ ਆਦਰਸ਼ ਮੰਨਦੇ ਨੇਗੇ। ਸੋ ਪੰਨੂ ਜੈਸੇ ਲੋਕ ਜਿਹੜੇ ਨੇਗੇ, ਜਿਹੜੇ ਡਰਪੋਕ ਨੇ, ਜਿਹੜੇ ਕੌਮ ਦੇ ਗਦਾਰ ਨੇਗੇ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਤੋੜ ਨਹੀਂ ਸਕਦੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਦੇ ਨਾਲ Punjab ਦੇ ਦਲਿਤ, Punjab ਦਾ ਦਲਿਤ ਭਾਈਚਾਰਾ, ਸਾਡਾ ਸਾਰਾ ਭਾਈਚਾਰਾ ਇਕਜੁੱਟ ਆ, ਇਕਮੁੱਠ ਆ। ਅਸੀਂ ਪੰਨੂ ਜੈਸੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਸਾਡੇ ਲੋਕਾਂ ਦਾ ਖੂਨ ਦਾ ਕਤਰਾ ਕਤਰਾ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਬਚਾਉਣ ਲਈ ਬਹਾਵਾਂਗੇ। ਸੋ ਬਿਲਕੁਲ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਆਂਚ ਨਹੀਂ ਆਉਣ ਦਿੱਤੀ ਜਾਊਗੀ। ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਉਹ aam admi party ਦਾ ਕੱਲਾ ਕੱਲਾ ਵਰਕਰ, ਕੱਲਾ ਕੱਲਾ ਵਲੰਟੀਅਰ ਜਵਾਬ ਦੇਊਗਾ। ਸੋ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤਾਂ ਦੀ ਵੀ ਰਾਖੀ ਕਰਾਂਗੇ, ਉਹਨਾਂ ਦੀ ਵਿਚਾਰਧਾਰਾ ਦੀ ਵੀ ਰਾਖੀ ਕਰਾਂਗੇ। Punjab ਦੇ ਲੱਖਾਂ ਹੀ ਦਲਿਤ ਲੋਕ, ਦੇਸ਼ ਦੇ ਲੱਖਾਂ ਹੀ ਦਲਿਤ ਭਾਈਚਾਰੇ ਦੇ ਲੋਕ ਜਿਹੜੇ ਨੇਗੇ, ਉਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਅਪਣਾਇਆ ਹੋਇਆ ਹੈਗਾ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਆਪਣਾ ਆਦਰਸ਼ ਮੰਨਦੇ ਨੇਗੇ। ਸੋ ਪੰਨੂ ਜੈਸੇ ਲੋਕ ਜਿਹੜੇ ਨੇਗੇ, ਜਿਹੜੇ ਡਰਪੋਕ ਨੇ, ਜਿਹੜੇ ਕੌਮ ਦੇ ਗਦਾਰ ਨੇਗੇ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਤੋੜ ਨਹੀਂ ਸਕਦੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਦੇ ਨਾਲ Punjab ਦੇ ਦਲਿਤ, Punjab ਦਾ ਦਲਿਤ ਭਾਈਚਾਰਾ, ਸਾਡਾ ਸਾਰਾ ਭਾਈਚਾਰਾ ਇਕਜੁੱਟ ਆ, ਇਕਮੁੱਠ ਆ। ਅਸੀਂ ਪੰਨੂ ਜੈਸੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਸਾਡੇ ਲੋਕਾਂ ਦਾ ਖੂਨ ਦਾ ਕਤਰਾ ਕਤਰਾ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਬਚਾਉਣ ਲਈ ਬਹਾਵਾਂਗੇ। ਸੋ ਬਿਲਕੁਲ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਆਂਚ ਨਹੀਂ ਆਉਣ ਦਿੱਤੀ ਜਾਊਗੀ। ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਉਹ aam ਆਦਮੀ ਪਾਰਟੀ ਦਾ ਕੱਲਾ ਕੱਲਾ ਵਰਕਰ, ਕੱਲਾ ਕੱਲਾ ਵਲੰਟੀਅਰ ਜਵਾਬ ਦੇਊਗਾ। ਸੋ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤਾਂ ਦੀ ਵੀ ਰਾਖੀ ਕਰਾਂਗੇ, ਉਹਨਾਂ ਦੀ ਵਿਚਾਰਧਾਰਾ ਦੀ ਵੀ ਰਾਖੀ ਕਰਾਂਗੇ। Punjab ਦੇ ਲੱਖਾਂ ਹੀ ਦਲਿਤ ਲੋਕ, ਦੇਸ਼ ਦੇ ਲੱਖਾਂ ਹੀ ਦਲਿਤ ਭਾਈਚਾਰੇ ਦੇ ਲੋਕ ਜਿਹੜੇ ਨੇਗੇ, ਉਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਅਪਣਾਇਆ ਹੋਇਆ ਹੈਗਾ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਆਪਣਾ ਆਦਰਸ਼ ਮੰਨਦੇ ਨੇਗੇ। ਸੋ ਪੰਨੂ ਜੈਸੇ ਲੋਕ ਜਿਹੜੇ ਨੇਗੇ, ਜਿਹੜੇ ਡਰਪੋਕ ਨੇ, ਜਿਹੜੇ ਕੌਮ ਦੇ ਗਦਾਰ ਨੇਗੇ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਤੋੜ ਨਹੀਂ ਸਕਦੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਦੇ ਨਾਲ Punjab ਦੇ ਦਲਿਤ, Punjab ਦਾ ਦਲਿਤ ਭਾਈਚਾਰਾ, ਸਾਡਾ ਸਾਰਾ ਭਾਈਚਾਰਾ ਇਕਜੁੱਟ ਆ, ਇਕਮੁੱਠ ਆ। ਅਸੀਂ ਪੰਨੂ ਜੈਸੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਸਾਡੇ ਲੋਕਾਂ ਦਾ ਖੂਨ ਦਾ ਕਤਰਾ ਕਤਰਾ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਬਚਾਉਣ ਲਈ ਬਹਾਵਾਂਗੇ। ਸੋ ਬਿਲਕੁਲ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਆਂਚ ਨਹੀਂ ਆਉਣ ਦਿੱਤੀ ਜਾਊਗੀ। ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਉਹ aam ਆਦਮੀ ਪਾਰਟੀ ਦਾ ਕੱਲਾ ਕੱਲਾ ਵਰਕਰ, ਕੱਲਾ ਕੱਲਾ ਵਲੰਟੀਅਰ ਜਵਾਬ ਦੇਊਗਾ। ਸੋ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤਾਂ ਦੀ ਵੀ ਰਾਖੀ ਕਰਾਂਗੇ, ਉਹਨਾਂ ਦੀ ਵਿਚਾਰਧਾਰਾ ਦੀ ਵੀ ਰਾਖੀ ਕਰਾਂਗੇ। Punjab ਦੇ ਲੱਖਾਂ ਹੀ ਦਲਿਤ ਲੋਕ, ਦੇਸ਼ ਦੇ ਲੱਖਾਂ ਹੀ ਦਲਿਤ ਭਾਈਚਾਰੇ ਦੇ ਲੋਕ ਜਿਹੜੇ ਨੇਗੇ, ਉਹਨਾਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਅਪਣਾਇਆ ਹੋਇਆ ਹੈਗਾ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਆਪਣਾ ਆਦਰਸ਼ ਮੰਨਦੇ ਨੇਗੇ। ਸੋ ਪੰਨੂ ਜੈਸੇ ਲੋਕ ਜਿਹੜੇ ਨੇਗੇ, ਜਿਹੜੇ ਡਰਪੋਕ ਨੇ, ਜਿਹੜੇ ਕੌਮ ਦੇ ਗਦਾਰ ਨੇਗੇ, ਉਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਤੋੜ ਨਹੀਂ ਸਕਦੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਦੇ ਨਾਲ Punjab ਦੇ ਦਲਿਤ, Punjab ਦਾ ਦਲਿਤ ਭਾਈਚਾਰਾ, ਸਾਡਾ ਸਾਰਾ ਭਾਈਚਾਰਾ ਇਕਜੁੱਟ ਆ, ਇਕਮੁੱਠ ਆ। ਅਸੀਂ ਪੰਨੂ ਜੈਸੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਸਾਡੇ ਲੋਕਾਂ ਦਾ ਖੂਨ ਦਾ ਕਤਰਾ ਕਤਰਾ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਬਚਾਉਣ ਲਈ ਬਹਾਵਾਂਗੇ। ਸੋ ਬਿਲਕੁਲ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਆਂਚ ਨਹੀਂ ਆਉਣ ਦਿੱਤੀ ਜਾਊਗੀ। ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਉਹ aam admi party ਦਾ ਕੱਲਾ ਕੱਲਾ ਵਰਕਰ, ਕੱਲਾ ਕੱਲਾ ਵਲੰਟੀਅਰ ਜਵਾਬ ਦੇਊਗਾ। ਸੋ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਬੁੱਤਾਂ ਦੀ ਵੀ ਰਾਖੀ ਕਰਾਂਗੇ, ਉਹਨਾਂ ਦੀ ਵਿਚਾਰਧਾਰਾ ਦੀ ਵੀ ਰਾਖੀ ਕਰਾਂਗੇ।